ਹੈਲੋ ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਇੱਕ ਐਸੀ ਤਾਕਤ ਬਾਰੇ ਜੋ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ, ਔਰ ਉਹ ਤਾਕਤ ਹੈ ਕ੍ਰਿਤੱਗਤਾ ਦੀ ਤਾਕਤ, ਧੰਨਵਾਦੀ ਵਿਵਹਾਰ ਦੀ ਤਾਕਤ, ਥੈਂਕਫੁਲਨੈਸ ਦੀ ਤਾਕਤ, gratitude ਦੀ ਤਾਕਤ। ਦੋਸਤੋ, ਅਸੀਂ ਜੇਕਰ ਉਹਨਾਂ ਚੀਜ਼ਾਂ ਲਈ ਧੰਨਵਾਦੀ ਹੁੰਦੇ ਹਾਂ ਜੋ ਚੀਜ਼ਾਂ ਸਾਡੇ ਕੋਲ ਹਨ, ਜੋ ਕੁਦਰਤ ਨੇ ਸਾਨੂੰ ਦੇ ਦਿੱਤੀਆਂ ਹਨ, ਅਗਰ ਅਸੀਂ ਉਹਨਾਂ ਲਈ ਧੰਨਵਾਦੀ ਹੁੰਦੇ ਹਾਂ ਤਾਂ ਖੁਸ਼ਹਾਲੀ ਸਾਡੇ ਜੀਵਨ ਦੇ ਵਿੱਚ ਆਉਂਦੀ ਰਹਿੰਦੀ ਹੈ। ਇਸ ਦੇ ਉਲਟ ਜਦੋਂ ਅਸੀਂ ਧੰਨਵਾਦੀ ਨਹੀਂ ਹੁੰਦੇ ਹਾਂ ਜਾਂ ਅਸੀਂ ਜੋ ਚੀਜ਼ਾਂ ਸਾਨੂੰ ਕੁਦਰਤ ਵੱਲੋਂ ਪ੍ਰਾਪਤ ਹੋਈਆਂ ਹਨ ਉਹਨਾਂ ਪ੍ਰਤੀ ਧੰਨਵਾਦੀ ਨਹੀਂ ਹੁੰਦੇ ਹਾਂ, ਤਾਂ ਅਸੀਂ ਆਪਣੇ ਕੋਲੋਂ ਖੁਸ਼ਹਾਲੀ ਨੂੰ ਦੂਰ ਕਰ ਰਹੇ ਹਾਂ, ਯਾਨੀ ਕਿ ਖੁਸ਼ਹਾਲੀ ਸਾਡੇ ਕੋਲ ਨਹੀਂ ਆਉਂਦੀ। ਬਲਕਿ ਅਸੀਂ ਜਦੋਂ ਸ਼ਿਕਾਇਤ ਕਰਦੇ ਹਾਂ, ਪ੍ਰਾਪਤ ਹੋਈਆਂ ਚੀਜ਼ਾਂ ਦਾ ਧੰਨਵਾਦ ਨਹੀਂ ਕਰਦੇ ਹਾਂ ਅਤੇ ਸ਼ਿਕਾਇਤੀ ਰਵੱਈਆ ਅਪਣਾਉਂਦੇ ਹਾਂ, ਤਾਂ ਸਾਡੇ ਪੱਲੇ ਕੇਵਲ ਸ਼ਿਕਾਇਤਾਂ ਹੀ ਰਹਿ ਜਾਂਦੀਆਂ। ਅਸੀਂ ਅਕਸਰ ਆਪਣੀ ਜ਼ਿੰਦਗੀ ਵਿੱਚ ਉਹਨਾਂ ਚੀਜ਼ਾਂ ਤੇ ਹੀ ਧਿਆਨ ਦਿੰਦੇ ਹਾਂ ਜੋ ਚੀਜ਼ਾਂ ਸਾਡੇ ਕੋਲ ਨਹੀਂ ਹਨ, ਜੋ ਚੀਜ਼ਾਂ ਸਾਡੇ ਕੋਲ ਨਹੀਂ ਆਈਆਂ, ਜਿਨ੍ਹਾਂ ਨੂੰ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ, ਪਰ ਜੋ ਚੀਜ਼ਾਂ ਸਾਡੇ ਕੋਲ ਹਨ ਉਹਨਾਂ ਦਾ ਅਸੀਂ ਕਦੇ ਸ਼ੁਕਰਗੁਜ਼ਾਰ ਨਹੀਂ ਹੁੰਦੇ। ਫਿਰ ਚਾਹੇ ਅਸੀਂ ਪੈਸੇ ਦੀ ਗੱਲ ਕਰੀਏ, ਰਿਸ਼ਤਿਆਂ ਦੀ ਗੱਲ ਕਰੀਏ, ਸਹੂਲਤਾਂ ਦੀ ਗੱਲ ਕਰੀਏ, ਫਿਰ ਚਾਹੇ ਕੋਈ ਵੀ ਚੀਜ਼ ਹੋਵੇ ਜੋ ਸਾਡੇ ਕੋਲ ਨਹੀਂ ਹੈ, ਅਸੀਂ ਉਸ ਤੇ ਜ਼ਿਆਦਾ ਫੋਕਸ ਕਰਦੇ ਹਾਂ ਤੇ ਉਸ ਦੀ ਸ਼ਿਕਾਇਤ ਕਰਦੇ ਹਾਂ। ਜਦੋਂ ਅਸੀਂ ਕੁਦਰਤ ਵੱਲੋਂ ਦਿੱਤੀਆਂ ਗਈਆਂ ਅਨੇਕ ਨਿਆਮਤਾਂ ਨੂੰ ਅਣਡਿੱਠਾ ਕਰਦੇ ਹਾਂ ਅਤੇ ਉਹਨਾਂ ਚੀਜ਼ਾਂ ਵੱਲ ਫੋਕਸ ਕਰਦੇ ਹਾਂ ਜੋ ਚੀਜ਼ਾਂ ਸਾਡੇ ਕੋਲ ਨਹੀਂ ਹਨ, ਤਾਂ ਸਾਡੇ ਮਨ ਦੇ ਵਿੱਚ ਸਟ੍ਰੈਸ, ਐਂਜ਼ਾਈਟੀ, ਫਰਸਟ੍ਰੇਸ਼ਨ, ਡਿਸਸੈਟੀਸਫੈਕਸ਼ਨ ਇਹ ਚੀਜ਼ਾਂ ਹੁੰਦੀਆਂ ਹਨ, ਯਾਨੀ ਕਿ ਸਾਡੇ ਅੰਦਰ ਸੰਤੁਸ਼ਟੀ ਨਹੀਂ ਹੁੰਦੀ। ਔਰ ਜਦੋਂ ਸੰਤੁਸ਼ਟੀ ਨਹੀਂ ਹੁੰਦੀ ਹੈ ਤਾਂ ਫਿਰ ਸਾਡੇ ਅੰਦਰ ਹੋਰ ਵੀ ਅਨੇਕ ਵਿਕਾਰ ਪੈਦਾ ਹੁੰਦੇ ਹਨ, ਜਿਵੇਂ ਕਿ ਗੁੱਸਾ ਆਉਣਾ, ਚਿੜਚਿੜਾਪਣ ਹੋਣਾ, ਪਰੇਸ਼ਾਨ ਰਹਿਣਾ, ਗੁੱਸੇ ਰਹਿਣਾ, ਇਸ ਤਰ੍ਹਾਂ ਦੀਆਂ ਚੀਜ਼ਾਂ ਸਾਡੇ ਨਾਲ ਹੁੰਦੀਆਂ ਹਨ। ਤਾਂ ਫਿਰ ਇਸ ਦਾ ਹੱਲ ਕੀ ਹੈ ਦੋਸਤੋ? ਇਸ ਦਾ ਹੱਲ ਹੈ ਕ੍ਰਿਤੱਗਤਾ, ਯਾਨੀ ਕਿ ਧੰਨਵਾਦੀ ਵਿਵਹਾਰ, ਧੰਨਵਾਦੀ ਰਵੱਈਆ। ਜਦੋਂ ਅਸੀਂ ਕੁਦਰਤ ਦੀਆਂ ਚੀਜ਼ਾਂ ਤੋਂ, ਕੁਦਰਤ ਦੀਆਂ ਚੀਜ਼ਾਂ ਪ੍ਰਤੀ ਧੰਨਵਾਦੀ ਹੋਵਾਂਗੇ, ਕੁਦਰਤ ਦਾ ਧੰਨਵਾਦੀ ਹੋਵਾਂਗੇ, ਤਾਂ ਅਸੀਂ ਕੁਦਰਤ ਨੂੰ ਆਪਣਾ ਇਹ ਸੰਦੇਸ਼ ਭੇਜ ਰਹੇ ਹਾਂ ਕਿ ਅਸੀਂ ਤੁਹਾਡੇ ਤੋਂ ਸੰਤੁਸ਼ਟ ਹਾਂ ਅਤੇ ਕੁਦਰਤ ਸਾਨੂੰ ਹੋਰ ਜ਼ਿਆਦਾ Abundance, ਖੁਸ਼ਹਾਲੀ ਦਿੰਦੀ। ਕਿਉਂਕਿ ਜਦੋਂ ਅਸੀਂ ਸ਼ਿਕਾਇਤ ਕਰਦੇ ਹਾਂ ਜਾਂ ਅਸੀਂ ਧੰਨਵਾਦ ਕਰਦੇ ਹਾਂ, ਉਦੋਂ ਸਾਡੇ ਔਰੇ ਦੇ ਵਿੱਚੋਂ ਸਾਡੇ ਆਲੇ ਦੁਆਲੇ ਇੱਕ ਊਰਜਾ ਹੁੰਦੀ ਹੈ ਜੋ ਕਿ ਬ੍ਰਹਿਮੰਡ ਦੇ ਨਾਲ ਜਾ ਕੇ ਟਕਰਾਉਂਦੀ ਹੈ। ਔਰ ਜਦੋਂ ਅਸੀਂ ਸ਼ਿਕਾਇਤ ਕਰਦੇ ਹਾਂ ਤਾਂ ਉਹ ਊਰਜਾ ਨੈਗੇਟਿਵ ਊਰਜਾ ਦੇ ਵਿੱਚ ਬਦਲ ਜਾਂਦੀ ਹੈ ਔਰ ਉਹ ਨੈਗੇਟਿਵ ਊਰਜਾ ਬ੍ਰਹਿਮੰਡ ਨੂੰ, ਕੁਦਰਤ ਨੂੰ, ਪਰਮਾਤਮਾ ਨੂੰ ਇਹ ਸੰਦੇਸ਼ ਦਿੰਦੀ ਹੈ ਕਿ ਇਸ ਨੂੰ ਨੈਗੇਟਿਵਿਟੀ ਦੀ ਜ਼ਿਆਦਾ ਲੋੜ ਹੈ। ਇਸ ਦੇ ਉਲਟ ਜਦੋਂ ਅਸੀਂ ਧੰਨਵਾਦੀ ਰਵੱਈਆ ਅਪਣਾਉਂਦੇ ਹਾਂ ਅਤੇ ਕੁਦਰਤ ਦਾ ਧੰਨਵਾਦ ਕਰਦੇ ਹਾਂ, ਉਦੋਂ ਸਾਡੀ ਜਿਹੜੀ ਐਨਰਜੀ ਹੈ, ਜਿਹੜੇ ਸਾਡੇ ਔਰੇ ਦੀ ਐਨਰਜੀ ਹੈ, ਉਹ ਪੋਜ਼ਿਟਿਵ ਹੋ ਜਾਂਦੀ ਹੈ ਔਰ ਉਹ ਪੋਜ਼ਿਟਿਵ ਐਨਰਜੀ ਜਾ ਕੇ ਬ੍ਰਹਿਮੰਡ ਨੂੰ ਮਿਲਦੀ ਹੈ ਅਤੇ ਫਿਰ ਬ੍ਰਹਿਮੰਡ ਨੂੰ ਇਹੋ ਸੰਦੇਸ਼ ਜਾਂਦਾ ਹੈ ਕਿ ਇਸ ਨੂੰ ਪੋਜ਼ਿਟਿਵਿਟੀ ਹੋਰ ਦੇਣੀ ਚਾਹੀਦੀ ਔਰ ਉਹ ਫਿਰ ਸਾਨੂੰ ਪੋਜ਼ਿਟਿਵਿਟੀ ਦਿੰਦਾ ਵੀ। ਧੰਨਵਾਦੀ ਰਵੱਈਆ ਸਾਡੇ ਮਾਈਂਡਸੈਟ ਨੂੰ ਸਕੈਰਸਿਟੀ ਮਾਈਂਡਸੈਟ ਤੋਂ ਅਬੰਡੈਂਸ ਮਾਈਂਡਸੈਟ ਵੱਲ ਲੈ ਕੇ ਜਾਂਦਾ। ਜਦੋਂ ਅਸੀਂ ਧੰਨਵਾਦ ਕਰਦੇ ਹਾਂ ਤਾਂ ਸਾਡੇ ਮਾਈਂਡ ਦੇ ਵਿੱਚ ਪੋਜ਼ਿਟਿਵ ਵਾਈਬ੍ਰੇਸ਼ਨਸ ਹੁੰਦੀਆਂ ਹਨ, ਸਾਡੇ ਮਾਈਂਡ ਦੇ ਵਿੱਚ ਪੋਜ਼ਿਟਿਵ ਹਾਰਮੋਨਸ ਪੈਦਾ ਹੁੰਦੇ ਹਨ, ਜਿਹਦੇ ਨਾਲ ਕਿ ਅਸੀਂ ਹੋਰ ਖੁਸ਼ ਰਹਿਣ ਲੱਗਦੇ ਹਾਂ। ਅਤੇ ਜਦੋਂ ਅਸੀਂ ਪੋਜ਼ਿਟਿਵ ਰਹਿੰਦੇ ਹਾਂ ਤਾਂ ਸਾਡੇ ਮਾਈਂਡ ਦੀ, ਸਾਡੇ ਮਨ ਦੀ ਫ੍ਰੀਕੁਐਂਸੀ ਹੈ ਜਿਹੜੀ, ਉਹ ਕੁਦਰਤ ਦੇ ਨਾਲ ਜਾ ਕੇ ਟਕਰਾਉਂਦੀ ਹੈ, ਬ੍ਰਹਿਮੰਡ ਦੇ ਨਾਲ ਜਾ ਕੇ ਟਕਰਾਉਂਦੀ ਹੈ ਤੇ law of attraction ਦੇ ਅਨੁਸਾਰ ਵੀ ਅਸੀਂ ਉਹੀ ਚੀਜ਼ਾਂ ਅਟਰੈਕਟ ਕਰਦੇ ਹਾਂ ਜੋ ਅਸੀਂ ਚੀਜ਼ਾਂ ਛੱਡਦੇ ਹਾਂ। ਕਹਿਣ ਦਾ ਭਾਵ ਕੀ ਹੈ? ਜੇਕਰ ਅਸੀਂ ਪੋਜ਼ਿਟਿਵਿਟੀ ਨੂੰ ਰਿਲੀਜ਼ ਕਰਦੇ ਹਾਂ ਤਾਂ ਪੋਜ਼ਿਟਿਵਿਟੀ ਹੀ ਸਾਡੇ ਕੋਲੇ ਵਾਪਸ ਮੁੜ ਕੇ ਆਉਂਦੀ ਹੈ। ਜੇਕਰ ਅਸੀਂ ਨੈਗੇਟਿਵਿਟੀ ਨੂੰ ਰਿਲੀਜ਼ ਕਰਦੇ ਹਾਂ ਤਾਂ ਸਾਡੇ ਕੋਲੇ ਮੁੜ ਕੇ ਵੀ ਨੈਗੇਟਿਵਿਟੀ ਹੀ ਆਉਂਦੀ ਹੈ। ਇਹ law of attraction ਦਾ ਇੱਕ ਨਿਯਮ ਹੈ। ਅਸੀਂ ਇਸ gratitude ਦੀ ਪ੍ਰੈਕਟਿਸ ਨੂੰ ਕਿਵੇਂ ਕਰ ਸਕਦੇ? ਬਹੁਤ ਆਸਾਨ ਹੈ ਦੋਸਤੋ। ਸਭ ਤੋਂ ਪਹਿਲਾਂ ਤਾਂ ਸਵੇਰੇ ਜਦੋਂ ਅਸੀਂ ਉੱਠਦੇ ਹਾਂ ਤਾਂ ਉਦੋਂ ਉਹਨਾਂ ਚੀਜ਼ਾਂ ਦੇ ਲਈ ਧੰਨਵਾਦ ਕਰੋ ਜੋ ਸਾਨੂੰ ਕੁਦਰਤ ਨੇ ਦਿੱਤਾ ਹੈ। ਫਿਰ ਚਾਹੇ ਉਹ ਤੁਹਾਡੀ ਜ਼ਿੰਦਗੀ ਹੋਵੇ, ਤੁਹਾਡੇ ਸਾਹ ਹੋਣ, ਤੁਹਾਡਾ ਅੱਜ ਦਾ ਦਿਨ ਹੋਵੇ, ਉਹਨਾਂ ਲਈ ਧੰਨਵਾਦ ਕਰੋ। ਹੋ ਸਕੇ ਤਾਂ ਹਰ ਰੋਜ਼ 3 ਨਵੀਆਂ ਚੀਜ਼ਾਂ ਲਿਖੋ ਜਿਹੜੀਆਂ ਤੁਹਾਨੂੰ ਕੁਦਰਤ ਨੇ ਦਿੱਤੀਆਂ ਹਨ ਜਾਂ ਕੁਦਰਤ ਦੇ ਦੁਆਰਾ ਤੁਹਾਨੂੰ ਮਿਲੀਆਂ ਹਨ। ਉਹਨਾਂ ਚੀਜ਼ਾਂ ਨੂੰ ਜਦੋਂ ਤੁਸੀਂ ਲਿਖੋਗੇ, ਜਦੋਂ ਜਦੋਂ ਜਿਵੇਂ ਜਿਵੇਂ ਇਹ ਲਿਸਟ ਵੱਡੀ ਹੁੰਦੀ ਜਾਵੇਗੀ, ਤੁਹਾਡਾ ਮਾਈਂਡ, ਤੁਹਾਡਾ ਮਨ ਖੁਸ਼ਹਾਲੀ ਵੱਲ ਆਪਣੇ ਆਪ ਜਾਂਦਾ ਜਾਵੇਗਾ। ਉਸ ਨੂੰ ਉਹ ਚੀਜ਼ਾਂ ਨਜ਼ਰ ਆਉਣ ਲੱਗਣਗੀਆਂ ਜੋ ਤੁਹਾਡੇ ਕੋਲੇ ਹਨ, ਔਰ ਜੋ ਤੁਹਾਡੇ ਕੋਲੇ ਨਹੀਂ ਹਨ ਉਹਨਾਂ ਨੂੰ ਲਿਆਉਣ ਦੀ, ਉਹਨਾਂ ਨੂੰ ਅਟਰੈਕਟ ਕਰਨ ਦੀ ਉਹਦੇ ਅੰਦਰ ਪਾਵਰ ਪੈਦਾ ਹੋ ਜਾਵੇ। ਇਸ ਦੇ ਨਾਲ ਨਾਲ ਜਦੋਂ ਤੁਸੀਂ ਉਹਨਾਂ ਚੀਜ਼ਾਂ ਬਾਰੇ ਸੋਚਦੇ ਹੋ ਜੋ ਚੀਜ਼ਾਂ ਤੁਸੀਂ ਪ੍ਰਾਪਤ ਕਰਨੀਆਂ ਚਾਹੁੰਦੇ ਹੋ, ਤਾਂ ਉਹਨੂੰ ਅਸੀਂ ਸਿਰਫ ਸੋਚਣਾ ਨਹੀਂ ਹੈ, ਇਹਨੂੰ ਵਿਜ਼ੂਅਲਾਈਜ਼ ਕਰਨਾ ਹੈ, ਯਾਨੀ ਕਿ ਆਪਣੇ ਮਨ ਦੇ ਵਿੱਚ ਦੇਖਣਾ ਹੈ, ਮਹਿਸੂਸ ਕਰਨਾ ਹੈ ਕਿ ਜਦੋਂ ਤੁਹਾਡੇ ਕੋਲ ਉਹ ਚੀਜ਼ ਆ ਜਾਵੇਗੀ ਤਾਂ ਤੁਹਾਡਾ ਵਿਵਹਾਰ ਕਿਹੋ ਜਿਹਾ ਹੋਵੇਗਾ, ਤੁਸੀਂ ਕਿੰਨੇ ਖੁਸ਼ ਹੋਵੋਗੇ, ਤੁਹਾਡੇ ਪਰਿਵਾਰ ਵਾਲੇ ਕਿੰਨੇ ਖੁਸ਼ ਹੋਣਗੇ, ਤੁਹਾਡੇ ਆਲੇ ਦੁਆਲੇ ਦੇ ਲੋਕ ਕਿੰਨੇ ਖੁਸ਼ ਹੋਣਗੇ। ਇਹਨਾਂ ਚੀਜ਼ਾਂ ਨੂੰ ਤੁਸੀਂ ਵਿਜ਼ੂਅਲਾਈਜ਼ ਕਰਨਾ ਹੈ। ਜਦੋਂ ਤੁਸੀਂ ਇਸ ਤਰ੍ਹਾਂ ਵਿਜ਼ੂਅਲਾਈਜ਼ ਕਰੋਗੇ ਤਾਂ ਤੁਹਾਡਾ ਮਨ ਆਟੋਮੈਟਿਕ ਸ਼ਾਂਤ ਤੇ ਖੁਸ਼ ਰਹਿਣ ਲੱਗ ਜਾਵੇਗਾ ਅਤੇ ਪੋਜ਼ਿਟਿਵ ਵਾਈਬ੍ਰੇਸ਼ਨਸ ਨੂੰ ਛੱਡੇਗਾ। ਆਪਣੇ ਪਰਿਵਾਰਕ ਮੈਂਬਰਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਸਮਾਜ ਦੇ ਵਿੱਚ ਹਰ ਇੱਕ ਪਰਸਨ ਜੋ ਤੁਹਾਡੇ ਨਾਲ ਮੇਲ ਮਿਲਾਪ ਰੱਖਦਾ ਹੈ, ਜਿਸ ਨਾਲ ਤੁਸੀਂ ਕੰਮ ਕਰਦੇ ਹੋ ਜਾਂ ਜਿਸ ਨੇ ਤੁਹਾਡੀ ਮਦਦ ਕੀਤੀ ਹੈ ਕਿਸੇ ਵੀ ਤਰ੍ਹਾਂ ਦੀ, ਛੋਟੀ ਚਾਹੇ ਵੱਡੀ, ਉਸ ਨੂੰ thank you ਕਹਿਣ ਦੀ ਆਦਤ ਪਾਓ। ਹਰ ਇੱਕ ਗੱਲ ਲਈ thank you ਕਹਿਣ ਦੀ ਆਦਤ ਪਾਓ। ਜਦੋਂ ਤੁਸੀਂ ਹਰ ਇੱਕ ਗੱਲ ਲਈ ਲੋਕਾਂ ਦੇ, ਕੁਦਰਤ ਦੇ, ਪਰਮਾਤਮਾ ਦੇ, ਈਸ਼ਵਰ ਦੇ, ਵਾਹਿਗੁਰੂ ਦੇ ਧੰਨਵਾਦੀ ਹੋਵੋਗੇ ਤਾਂ ਤੁਹਾਨੂੰ ਖੁਸ਼ੀਆਂ ਹੋਰ ਵੀ ਜ਼ਿਆਦਾ ਮਿਲਣਗੀਆਂ, ਤੁਸੀਂ ਹੋਰ ਵੀ ਖੁਸ਼ਹਾਲ ਬਣਨ ਦੇ ਰਾਹ ਤੇ ਤੁਰ ਪਵੋਗੇ। ਸਾਡੇ ਮਾਈਂਡ ਦੀ ਇੱਕ ਬਹੁਤ ਖਾਸ ਗੱਲ ਹੈ, ਉਹ ਇਹੋ ਹੈ ਕਿ ਉਹ ਸੱਚਾਈ ਅਤੇ ਝੂਠ ਦੋਨਾਂ ਦੇ ਵਿੱਚ ਫਰਕ ਨਹੀਂ ਕਰ ਪਾਉਂਦਾ। ਜੋ ਅਸੀਂ ਉਸ ਨੂੰ ਦਿਖਾਉਂਦੇ ਹਾਂ ਉਸ ਨੂੰ ਉਹ ਸੱਚ ਮੰਨ ਲੈਂਦਾ ਹੈ। ਜਦੋਂ ਅਸੀਂ ਆਪਣੇ ਮਨ ਨੂੰ ਸ਼ਿਕਾਇਤਾਂ ਵਾਲਾ ਸ਼ੀਸ਼ਾ ਦਿਖਾਉਂਦੇ ਹਾਂ ਤਾਂ ਫਿਰ ਸਾਡਾ ਮਨ ਸ਼ਿਕਾਇਤਾਂ ਵਾਲੇ ਸ਼ੀਸ਼ੇ ਨੂੰ ਹੀ ਦੇਖਦਾ ਹੈ। ਇਸ ਦੇ ਉਲਟ ਜਦੋਂ ਇਨਸਾਨ ਆਪਣੇ ਮਨ ਨੂੰ ਸਹੂਲਤਾਂ ਵਾਲਾ, ਖੁਸ਼ਹਾਲੀ ਵਾਲਾ, ਚੰਗਿਆਈ ਵਾਲਾ ਸ਼ੀਸ਼ਾ ਦਿਖਾਉਂਦਾ ਹੈ ਤਾਂ ਫਿਰ ਉਸ ਨੂੰ ਚਾਰੇ ਪਾਸੇ ਚੰਗਿਆਈ ਹੀ ਨਜ਼ਰ ਆਉਂਦੀ ਹੈ ਤੇ ਉਹ ਉਸ ਤੇ ਵਿਸ਼ਵਾਸ ਕਰਦਾ ਹੈ ਤੇ ਉਸੇ ਤਰ੍ਹਾਂ ਦੀ ਸਾਡੇ ਮਨ ਦੇ ਅੰਦਰ ਵਾਈਬ੍ਰੇਸ਼ਨ ਵੀ ਪੈਦਾ ਹੁੰਦੀ ਹੈ ਔਰ ਉਹ ਵਾਈਬ੍ਰੇਸ਼ਨ ਬ੍ਰਹਿਮੰਡ ਦੇ ਨਾਲ ਜਾ ਕੇ ਟਕਰਾਉਂਦੀ ਹੈ ਔਰ ਬ੍ਰਹਿਮੰਡ ਬਦਲੇ ਦੇ ਵਿੱਚ ਵਾਪਸ ਸਾਨੂੰ ਉਹੀ ਦਿੰਦਾ ਹੈ ਜੋ ਅਸੀਂ ਬ੍ਰਹਿਮੰਡ ਨੂੰ ਦਿੱਤਾ। ਇਹੀ law of attraction ਹੈ। ਜਿੰਨਾ ਜ਼ਿਆਦਾ ਅਸੀਂ ਉਸ ਬ੍ਰਹਿਮੰਡ ਦਾ, ਕੁਦਰਤ ਦਾ ਸ਼ੁਕਰਗੁਜ਼ਾਰ ਰਹਾਂਗੇ, ਓਨਾ ਜ਼ਿਆਦਾ ਅਸੀਂ ਖੁਸ਼ਹਾਲੀ ਵੱਲ, ਚੰਗਿਆਈ ਵੱਲ, ਸਹੂਲਤਾਂ ਦੀ ਪ੍ਰਾਪਤੀ ਵੱਲ, ਮੌਕਿਆਂ ਦੀ ਪ੍ਰਾਪਤੀ ਵੱਲ ਵਧਦੇ ਜਾਵਾਂਗੇ। ਤੇ ਜਦੋਂ ਸਾਡੀ ਇਹ ਵਾਈਬ੍ਰੇਸ਼ਨਸ, ਸਾਡੀ ਹਾਈ ਵਾਈਬ੍ਰੇਸ਼ਨਸ ਬ੍ਰਹਿਮੰਡ ਦੇ ਵਿੱਚ ਜਾਂਦੀ ਹੈ ਤਾਂ ਹਾਈ ਵਾਈਬ੍ਰੇਸ਼ਨਸ ਦੇ ਬਦਲੇ ਦੇ ਵਿੱਚ ਸਾਨੂੰ ਹਾਈ ਵਾਈਬ੍ਰੇਸ਼ਨਸ ਹੀ ਮਿਲਦੀਆਂ ਹਨ। ਕਹਿਣ ਦਾ ਮਤਲਬ ਕੀ ਹੈ, ਜਿੰਨਾ ਜ਼ਿਆਦਾ ਅਸੀਂ ਧੰਨਵਾਦੀ ਹੋਵਾਂਗੇ ਉਨੀਆਂ ਹੀ ਖੁਸ਼ੀਆਂ ਸਾਡੀ ਜ਼ਿੰਦਗੀ ਦੇ ਵਿੱਚ ਆਉਣਗੀਆਂ। ਦੋਸਤੋ, ਯਾਦ ਰੱਖੋ, ਜੋ ਸਾਡੇ ਕੋਲ ਹੈ ਸਭ ਤੋਂ ਪਹਿਲਾਂ ਅਸੀਂ ਉਹਦੇ ਲਈ ਕੁਦਰਤ ਦਾ, ਪ੍ਰਮਾਤਮਾ ਦਾ, ਆਪਣੇ ਮਾਤਾ-ਪਿਤਾ ਦਾ, ਆਪਣੇ ਭੈਣ ਭਾਈ ਦਾ, ਆਪਣੇ ਗੁਰੂਆਂ ਦਾ, ਅਧਿਆਪਕਾਂ ਦਾ ਸ਼ੁਕਰਗੁਜ਼ਾਰ ਬਣੀਏ। ਉਸ ਤੋਂ ਬਾਅਦ ਜੋ ਸਾਡੇ ਕੋਲੇ ਨਹੀਂ ਹੈ ਉਸ ਦੇ ਲਈ ਸਖਤ ਮਿਹਨਤ ਕਰੀਏ, ਜਿਸ ਤਰ੍ਹਾਂ ਦੀ ਵੀ ਮਿਹਨਤ ਦੀ ਲੋੜ ਹੈ।
ਔਰ ਫਿਰ ਧੰਨਵਾਦ ਕਰਦੇ ਹੋਏ, ਮਿਹਨਤ ਕਰਦੇ ਹੋਏ ਅਸੀਂ ਉਹ ਕੁਝ ਪ੍ਰਾਪਤ ਕਰ ਲਵਾਂਗੇ ਜੋ ਕੁਝ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ। ਸੋ ਦੋਸਤੋ, gratitude ਉਹ ਪੁਲ ਹੈ ਜੋ ਤੁਹਾਨੂੰ ਸਕੈਰਸਿਟੀ ਤੋਂ ਪ੍ਰੋਸਪੈਰਿਟੀ ਵੱਲ ਲੈ ਕੇ ਜਾਂਦਾ ਹੈ। ਇਸ ਲਈ gratitude ਨੂੰ ਅੱਜ ਤੋਂ ਹੀ ਆਪਣੀ ਆਦਤ ਬਣਾਓ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਦੇਖੋ ਕਿਵੇਂ ਬਦਲਾਅ ਆਉਂਦੇ ਹਨ। ਜਦੋਂ ਤੁਸੀਂ gratitude ਨੂੰ ਅਪਣਾਓਗੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਣਗੇ। Thank you so much, ਸ਼ੁਕਰੀਆ।